ਨਮਸਕਾਰ, ਸਤਿ ਸ੍ਰੀ ਅਕਾਲ। ਭਾਰਤ ਮਾਲਾ ਪ੍ਰੋਜੈਕਟ ਵਿੱਚ ਸੀਡ ਫਾਰਮ ਅਬੋਹਰ ਵਿੱਚ ਸਰਕਾਰੀ ਜ਼ਮੀਨ ਦਾ ਕਬਜ਼ਾ ਛੁਡਾਉਣ ਵਿੱਚ ਫਾਜ਼ਿਲਕਾ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਰਹੇ ਕਾਮਯਾਬ। ਜ਼ਿਕਰਯੋਗ ਹੈ ਕਿ ਪੰਚਾਇਤੀ ਜ਼ਮੀਨ ਤੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਸੀ। ਸਰਕਾਰ ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਨਾ ਹੋਣ ਕਰਕੇ ਲੋਕ ਜ਼ਮੀਨ ਵਾਹ ਰਹੇ ਸੀ, ਪਰੰਤੂ ਅੱਜ 400 ਪੁਲਿਸ ਕਰਮੀਆਂ ਨਾਲ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਦੀ ਅਗਵਾਈ ਵਿੱਚ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਸਮਝਾ ਕੇ ਇਹ ਕਬਜ਼ਾ ਛੁਡਵਾਇਆ ਗਿਆ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਨਾਲ ਗੱਲ ਕਰ ਲਈਏ ਵੀ ਆਹ ਲੋਕ ਹੈ, ਆਹ ਮੰਗ ਚਾਹੁੰਦੇ ਨੇ, ਉਹ ਲਿਆ ਕੇ ਗੱਲ ਸੁਣ ਲੈਂਦੇ ਆ।
ਕੋਈ ਗੱਲ ਨਹੀਂ, ਕਰ ਲਓ।
ਕਰ ਲਓ, ਕਰ ਲਓ, ਕੋਈ ਨਹੀਂ, ਕੋਈ ਨਹੀਂ, ਜਦੋਂ ਸਾਨੂੰ ਕਹੋਗੇ ਅਸੀਂ ਉਦੋਂ ਆ ਜਾਵਾਂਗੇ, ਕੋਈ ਗੱਲ ਨਹੀਂ।
ਆਪਾਂ ਨੂੰ ਦੱਸ ਦਿੰਦੇ ਨੇ ਵੀ ਭਾਈ 1 ਘੰਟੇ ਬਾਅਦ, 2 ਘੰਟੇ ਬਾਅਦ ਕਿੰਨੇ ਆ, ਓਨਾ ਦੇਰ ਤੱਕ ਆਪਾਂ ਸ਼ਾਂਤੀ ਬਣਾਈ ਰੱਖਣੀ ਹੈ। ਤੇ ਕੋਈ ਨਹੀਂ, ਆਪਾਂ ਨਾ ਤਾਂ ਉਸ ਤਰ੍ਹਾਂ ਦੇ ਲੀਡਰ ਆ ਤੇ ਨਾ ਤੁਸੀਂ ਉਸ ਤਰ੍ਹਾਂ ਦੇ ਹੁੱਲੜਬਾਜ਼ ਲੋਕ ਹੈਗੇ ਜੇ। ਇਹ ਵਿੱਚ ਹੀ ਚਲਦੀ ਰਹਿਣੀਆਂ ਗੱਲਾਂ, ਕੋਈ ਡਰ ਨਹੀਂ ਹੈਗਾ। ਇਸ ਲਈ ਆਪਾਂ ਇੱਥੇ ਸ਼ਾਂਤੀ ਬਣਾ ਕੇ ਰੱਖਣੀ ਹੈ। ਅਸੀਂ ਆਗੂ ਸਾਹਿਬਾਨ ਇਕੱਠੇ ਹੋ ਕੇ ਤੁਹਾਡਾ ਪਾਣੀ ਦਾ, ਚਾਹ ਦਾ ਇੱਥੇ ਹੀ ਪ੍ਰਬੰਧ ਕਰਦੇ ਆ, ਜਦ ਤੱਕ ਆਪਣੇ ਜਿਹੜੇ ਫੜੇ ਹੋਏ ਲੀਡਰ ਨਹੀਂ ਆ ਜਾਂਦੇ। ਉਸ ਤੋਂ ਬਾਅਦ ਜਿਹੜੇ ਬਚੇ ਹੋਏ ਕਿਸਾਨ ਮੋਰਚੇ ਦੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ ਜਿਹੜੇ ਸਾਡੇ ਦਰਮਿਆਨ ਨੇ, ਅਸੀਂ ਇਹ ਸਾਂਝੀ ਰਾਏ ਬਣਾ ਕੇ ਜਿਹੜਾ ਐਕਸ਼ਨ ਦਾ ਅਗਲਾ ਰੂਪ ਬਾਅਦ ਤੈਅ ਕਰਾਂਗੇ। ਪਹਿਲੀ ਸਾਡੀ ਸਾਰਿਆਂ ਦੀ ਇਹ ਮੰਗ ਬਣੀ ਸੀ ਵੀ ਜਿਹੜੇ ਸਾਡੇ ਫੜੇ ਹੋਏ ਭੈਣ ਭਰਾ ਨੇ, ਉਹ ਸਾਡੇ ਇੱਥੇ ਆਉਣ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਥੀ ਰਾਜਨ ਜੀ ਨੂੰ, ਜਿਹੜੇ ਰਾਜੇਵਾਲ ਸਾਹਿਬ ਦੀ ਜਥੇਬੰਦੀ ਦੇ। 2 ਮਿੰਟ ਬ੍ਰੇਕ।
2 ਮਿੰਟ ਲਾ ਲਓ। ਸਾਥੀਓ, ਕੋਈ ਨਹੀਂ, ਲਾ ਲਓ, ਲਾ ਲਓ, ਲਾ ਲਓ, ਕੋਈ ਖੜੇ ਅਸੀਂ, ਲਾ ਲਓ, ਲਾ ਲਓ।
ਸਾਥੀ ਰਾਜਨ, ਕਰੋ ਗੱਲ।
ਲਾ ਲਓ, ਲਾ ਲਓ।
ਇੱਕ ਜੈਕਾਰਾ ਲਾ ਦਿਓ, ਜੈਕਾਰਾ ਦੱਸ ਸਾਰੇ ਲਾ ਦੇ। ਬੋਲੇ ਸੋ ਨਿਹਾਲ। ਤੁਹਾਨੂੰ ਕਿਹਦਾ ਪਤਾ? ਆਪਣਾ ਇਕੱਠ ਬੰਦਾ ਜਿਹੜਾ ਘਟਦਾ ਨਹੀਂ, ਆਪਣੇ ਪਿੰਡ ਦਾ ਪਤਾ। ਬੋਲੇ ਸੋ ਨਿਹਾਲ। ਹੁਣ 2 ਮਿੰਟ ਟਾਈਮ ਦਿਓ, ਸਾਹਿਬ ਦੀ ਗੱਲ ਸੁਣ ਲਈਏ।
ਸਭ ਤੋਂ ਪਹਿਲਾਂ ਨਾ ਇੱਕ ਸਾਰੇ ਗੱਲ ਧਿਆਨ ਕਰ ਲਓ, ਜਿਹੜੇ ਆਪਣੇ ਤੇ ਜੱਦੀ ਬੈਠੇ ਆ, ਜਿਨ੍ਹਾਂ ਦਾ ਨੁਕਸਾਨ ਹੋਈ ਜਾਂਦਾ। ਇਹ ਇਨਕਲਾਬ ਮੈਂ ਤਾਂ ਵੇਖਿਆ ਨਹੀਂ ਆਇਆ, 50 ਸਾਲਾਂ ਦੇ ਨਾ ਆਉਣਾ। ਆਪਣੇ ਘਰ ਉਜੜੀ ਜਾਂਦੇ ਆ, ਓਨੀ ਕੁ ਜਾਇਜ਼ ਗੱਲ ਕਰੀਏ ਆਪਾਂ। 1.5 ਸਾਲ ਹੋ ਗਿਆ, ਪਾਸ ਨਹੀਂ ਸੁਣੀ ਜਾਂਦੇ ਆ।
ਸੜਕ ਕੱਢੋ, ਇਹ ਡੀਸੀ ਨੇ ਕਹਿਣਾ ਕਿਉਂਕਿ
ਤੁਹਾਡਾ ਵਿਚਾਰ।
ਮੋਰਚੇ ਤੋਂ ਬਹਿਣਾ ਹੀ ਹੈ।
ਆਪਣੇ ਵੀਰੇ ਫੋਨ ਨਹੀਂ ਚੱਕੀ ਜਾਂਦੇ।
ਵਜ਼ੀਰ ਚੰਦ, ਉਹਨਾਂ ਨੂੰ ਕਹ ਭਾਈ, ਜਿੰਨਾ ਕੰਮ ਹੋ ਗਿਆ, ਹੋ ਗਿਆ, ਕੰਮ ਬੰਦ ਕਰ ਦਿਓ, ਠੀਕ ਹੈ? ਠੀਕ ਹੈ।
ਡੀਐਮ ਸਾਹਿਬ ਬੁਲਾਈ ਜਾਂਦੇ ਨੇ, ਕੰਮ ਬੰਦ ਹੋ ਗਿਆ, ਇੱਕ ਮਿੰਟ ਆਜੋ ਇੱਥੇ। ਆਜੋ, ਆਜੋ।
ਜਿਹੜਾ ਕੰਮ ਹੈ, ਜਿੰਨਾ
ਘਰਾਂ ਨੂੰ ਜਾਣਾ। ਵਾਰ-ਵਾਰ ਆਪਾਂ ਪ੍ਰਸ਼ਾਸਨ ਨੂੰ ਤੰਗ ਕਰਾਂਗੇ, ਜ਼ਮੀਨ 'ਚ ਆ ਕੇ ਬੈਠਾਂਗੇ, ਪ੍ਰਸ਼ਾਸਨ ਇੱਥੋਂ ਨਹੀਂ ਜਾਊਗਾ। ਹੱਥ ਜੋੜ ਕੇ ਬੇਨਤੀ ਹੈ, ਸਾਰੇ ਚੱਲੋ। ਜਿਹੜੇ ਬੰਦੇ ਅਰੈਸਟ ਕੀਤੇ ਸੀ ਆਪਣੇ, ਉਹ ਹੁਣ ਵਾਪਸ ਆਪਾਂ ਨੂੰ ਚੌਕੀ 'ਚ ਜਾ ਕੇ ਮਿਲਣਗੇ। ਨਾ ਆਪਾਂ ਧੱਕਾ ਕਰੀਏ, ਨਾ ਪ੍ਰਸ਼ਾਸਨ ਧੱਕਾ ਕਰੂਗੀ ਆਪਣੇ ਨਾਲ।
ਜੇ ਕੱਲ੍ਹ ਨਾ ਮੰਗ ਪੂਰੀ ਕੀਤੀ ਕੱਲ੍ਹ?
ਜੇ ਅਗਰ ਮੰਗ ਨਾ ਕੱਲ੍ਹ ਪੂਰੀ ਹੋਈ ਆਪਣੀ, ਡੀਸੀ ਮੈਮ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਆਪਾਂ ਆਪਦਾ ਜੋ ਵੀ ਡਿਸੀਜਨ ਲੈਣਾ, ਫੈਸਲਾ ਲੈਣਾ, ਆਪਾਂ ਰਲ ਕੇ ਸਾਰੇ ਲੈਣਾ।
ਬੱਗੂ ਨੂੰ ਗੱਲ ਕਰਨ ਦੇ ਆ, ਬੱਗੂ ਨੂੰ ਗੱਲ ਕਰ।
ਚੱਲ ਯਾਰ, ਤੂੰ ਵੀ ਕਰ ਲੋ ਗੱਲ, ਚੱਲੇ ਯਾਰ, ਅਸੀਂ ਕਰ ਲੈ ਯਾਰ ਗੱਲ ਤੂੰ ਸਾਰੇ ਯਾਰ। ਕੀ ਗੱਲ ਕਰਦੀ ਮੈਂ?
ਬੱਗੂ, ਤੂੰ ਕਰ ਲੈ ਯਾਰ ਗੱਲ, ਤੂੰ ਕਿਹੜੀ ਗੱਲ
ਕੀ ਗੱਲ? ਮੈਂ 12 ਵਜੇ ਕੀ ਬੋਲਾਂ ਯਾਰ, ਦੱਸ ਦੋ ਯਾਰ। ਕਮਾਲ ਕਰਦੇ ਨੇ ਯਾਰ।
ਥੋੜਾ ਠੰਡੇ ਰਿਹਾ ਕਰੋ।
ਯਾਰ, ਮੈਂ ਤੁਹਾਨੂੰ ਬੁਲਾਇਆ ਕਰ, ਫੋਨ ਕਰ, ਫੋਨ ਕਰ। ਯਾਰ, ਫੈਸਲਾ ਨਹੀਂ ਕੋਈ ਲੈਣਾ ਤਾਂ ਯਾਰ। ਕਮਾਲ ਕਰਦਾ ਤੂੰ ਵੀ ਯਾਰ। ਹਾਂ, ਯਾਰ, ਚੱਲੋ ਯਾਰ, ਹੋਰ ਕੋਈ ਤੁਹਾਡੇ ਨਾਲ ਲੋੜ ਹੈ, ਦੱਸ ਦਿਓ ਯਾਰ।
ਪੈਂਦੇ ਨੂੰ ਸੁਣਨਾ ਹੀ ਨਹੀਂ
ਚੱਲੋ ਯਾਰ।
ਬੱਬੂ, 2 ਮਿੰਟ ਰੁਕ ਜਾ ਯਾਰ, ਬੱਬੂ। ਰੁਕ ਜਾ,
ਰੁਕ ਜਾ। ਮੈਂ ਬੁਲਾਇਆ ਉਹਨਾਂ ਨੇ।
2 ਮਿੰਟ ਰੁਕ ਜਾ, 2 ਮਿੰਟ। ਸਾਡੇ ਕਹਿੰਦੇ ਰੁਕ ਜਾ।
ਇਹਨਾਂ ਭੱਜ ਕੇ ਮਾਈਕ ਬੰਦ ਕਰਤਾ, ਪਿਓ ਦਾ ਯਾਰ।
2 ਮਿੰਟ ਰੁਕ ਜਾ। ਬੱਗੂ, ਤੂੰ ਗੱਲ ਕਰ ਯਾਰ, ਕੀ ਕਰਨਾ?
ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈ। ਆਹ ਜਿਹੜੀ ਪਬਲਿਕ ਇੱਥੇ ਖਲੋਤੀ ਹੈ, ਆਪਣੇ ਵਿਸ਼ਵਾਸ ਦੇ ਸਿਰ ਤੇ ਖਲੋਤੀ ਹੈ। ਐਵੇਂ ਫੁੱਦੂ ਨਾ ਬਣੋ। ਮੈਂ ਕਹਿ ਰਿਹਾ, ਜੇ ਮਾੜਾ ਮੋਟਾ ਦਿਮਾਗ ਹੈਗਾ, ਪਬਲਿਕ ਨੇ ਚੁਣਿਆ ਆਪਾਂ ਨੂੰ, ਐਵੇਂ ਨਹੀਂ ਬਣ ਗਿਆ। ਥੋੜਾ ਮੋਟਾ ਦਿਮਾਗ ਨਾ ਵਰਤੋ। ਜੇ ਪਬਲਿਕ ਆਪਣੇ ਤੋਂ, ਵੇਖੋ, ਇਹ ਵੀ ਝੂਠੇ ਦਿਲਾਸੇ ਹੈਗੇ। ਮੈਂ ਸ਼ਰੇਆਮ ਕਹਿ ਰਿਹਾ, 1.5 ਸਾਲ ਹੋ ਗਏ ਆਪਾਂ ਨੂੰ ਝੂਠੇ ਦਿਲਾਸੇ ਹੀ ਸਰਕਾਰ ਦੇ ਰਹੀ ਹੈ, ਤੇ ਝੂਠੇ ਦਿਲਾਸੇ ਦੇ ਵਿੱਚ ਨਾ ਆਓ। ਜੇ ਮਸ਼ੀਨਾਂ ਜਾ ਚੁੱਕੀਆਂ ਸੀ ਤੇ ਵਾਪਸ ਲਿਆਉਣ ਦੀ ਕੀ ਲੋੜ ਸੀ? ਜੇ ਅਸੀਂ ਇੱਥੇ ਆ ਕੇ ਬੈਠ ਵੀ ਗਏ ਤਾਂ ਕੀ ਹੋ ਗਿਆ? ਕਿ ਕਿੰਨੀ ਕੁ ਦੇਰ ਬੈਠਾਂਗੇ? ਪਬਲਿਕ ਨੂੰ ਭੇਜ ਦੇਣਾ ਸੀ ਅਸੀਂ। ਇਹ ਰੋਸ ਹੋ ਗਿਆ ਵੀ ਸਾਡੀ ਪਬਲਿਕ ਦੀ ਸਾਡੀ ਜਗ੍ਹਾ ਹੈ, ਅਸੀਂ ਬੈਠਾਂਗੇ, ਕੌਣ ਰੋਕੂਗਾ ਸਾਨੂੰ? ਅਸੀਂ ਤਾਂ ਸ਼ਾਇਦ ਮੰਜੇ ਲਿਆ ਕੇ ਤੰਬੂ ਵੀ ਕੱਢਾਂਗੇ, ਵੇਖਨੇ ਕਿਹੜਾ ਰੋਕਦਾ ਫਿਰ ਸਾਨੂੰ। ਜਿਹੜਾ ਸਾਡਾ ਹੱਕ ਹੈ ਨਾ, ਉਹ ਅਸੀਂ ਲੈ ਕੇ ਹਟਾਂਗੇ, ਭਾਵੇਂ ਸਾਨੂੰ ਮਰਨਾ ਪਵੇ, ਭਾਵੇਂ ਗੋਲੀ ਖਾਣੀ ਪੈ ਜਾਵੇ। ਵੇਖਦੇ ਹਾਂ ਕਿਹੜਾ ਰੋਕਦਾ, ਕਿਹੜੀ ਸਰਕਾਰ ਰੋਕਦੀ ਹੈ। ਇੰਨਾ ਡਰ ਕੇ ਨਹੀਂ ਰਹਿਣਾ। ਐਵੇਂ ਨਿਰਾ ਕਿੱਧਰੋਂ ਕਿੱਧਰੋਂ ਆ ਕੇ ਘੇਰ ਕੇ ਲੈ ਜਾਊਗਾ, ਕੋਈ ਇੱਧਰੋਂ ਆ ਕੇ ਘੇਰ ਕੇ ਲੈ ਜਾਊਗਾ। ਭੈਣ ਚੋ, ਕੋਈ ਦਿਮਾਗ ਹੈਗਾ ਕਿ ਨਹੀਂ ਆਪਣਾ ਹੈਗਾ? ਦਿਮਾਗ ਨਾਲ ਚੱਲੋ, ਮੈਂ ਕਹਿ ਰਿਹਾ। ਜੇ ਥੋੜਾ ਮੋਟਾ ਕੋਈ ਕਹਿੰਦਾ, ਸੁਣੋ ਸਾਰਿਆਂ ਦੀ, ਪਰ ਚੱਲੋ ਦਿਮਾਗ ਨਾਲ। ਆਪਾਂ ਨੂੰ ਸਾਰੇ ਇਸਤੇਮਾਲ ਕਰੀ ਜਾਂਦੇ ਆ ਤੇ ਇਸਤੇਮਾਲ ਨਾ ਹੋ, ਮੈਂ ਕਹਿ ਰਿਹਾ। ਪਬਲਿਕ ਨੇ ਚੁਣਿਆ ਤਾਂ ਪਬਲਿਕ ਦਾ ਸਾਥ ਦਿਓ, ਮੈਂ ਕਹਿ ਰਿਹਾ। ਇਹ ਅਧਿਕਾਰ ਹੈ ਆਪਣਾ, ਆਪਣੀ ਖੁਦ ਦੀ ਜ਼ਮੀਨ ਹੈ, ਕੋਈ ਸਰਕਾਰ ਦੀ ਨਹੀਂ ਹੈਗੀ ਹੈ। 70-80 ਸਾਲਾਂ ਦੇ ਬੈਠੇ ਆ, ਅੱਜ ਆ ਕੇ ਸਰਕਾਰ ਕਹਿ ਦੂ ਉੱਠ ਜੋ, ਕੀ ਗੱਲ? ਖਾਲੀ ਜਗ੍ਹਾ ਹੈ ਕਿ ਸਾਡੇ ਪਿਓ ਦਾਦਿਆਂ ਨੇ ਇਹ ਜ਼ਮੀਨ ਦੀ ਵਾਹੀ ਕੀਤੀ ਹੋਈ ਹੈ।
ਐਵੇਂ ਮਾੜੀ ਮੋਟੀ ਗੱਲਾਂ ਦੇ ਵਿੱਚ ਤੁਰ ਪੈਂਦੇ ਆ ਯਾਰ, ਐ ਕਰਕੇ ਤੇ ਉਹ ਕਰਕੇ। ਔਰ ਵਿਚਾਰੀ ਜਿੰਨੀਆਂ ਭੈਣਾਂ ਮੇਰੇ ਹਿਸਾਬ ਨਾਲ ਕਈਆਂ ਨੇ ਰੋਟੀ ਨਹੀਂ ਸਵੇਰ ਦੀ ਖਾਧੀ। ਅੱਛਾ, ਮਾੜਾ ਨੂੰ ਪਾਣੀ ਦਾ ਕੱਪ ਖਵਾਇਆ ਆਪਾਂ ਇੱਥੇ ਬੈਠੇ ਨੂੰ ਤੇ ਆਪਣੇ ਸਿਰ ਤੇ ਬੈਠੀਆਂ ਨੂੰ। ਹੈਂ? ਫਿਰ ਮੈਂ ਤਾਂ ਇਹ ਗੱਲ ਕਹਿੰਦਾ ਵੀ ਥੋੜਾ ਜਿਹਾ ਆਪਣੇ ਸਿਰ ਤੇ ਪਬਲਿਕ ਬੈਠੀ, ਜਿਵੇਂ ਪਬਲਿਕ ਕਹਿ ਦੇਵਾਂਗੇ ਉਹਨੇ ਤੁਰ ਜਾਂਦੀ ਹੈ, ਪਰ ਥੋੜਾ ਜਿਹਾ ਆਪਾਂ ਲੰਮਾ ਸੋਚੋ, ਪ੍ਰਸ਼ਾਸਨ ਆਪਾਂ ਨੂੰ ਬੇਵਕੂਫ ਬਣਾ ਰਿਹਾ ਹੈ। ਸੁਣ ਲਓ ਜੀ, ਇਹ ਕੋਈ ਆਪਣੇ ਕੋਈ ਚੀਜ਼ ਦਾ ਸ਼ੱਕ ਕਲੀਅਰ ਹੈ ਜੀ, ਕੋਈ ਸ਼ੱਕ ਵਾਲੀ ਗੱਲ ਤਾਂ ਹੈ ਨਹੀਂ ਗੀ। ਐ ਤੋੜਤਾ, ਉਦੋਂ ਤੋੜਤਾ, ਐ ਆ ਗਈ, ਐ ਆ ਗਿਆ। ਮੈਨੂੰ ਤਾਂ ਐਂ ਲੱਗਦਾ ਯਾਰ ਜਿਵੇਂ ਆਪਾਂ ਨਾ ਦੁੱਧ ਪੀਂਦੇ ਜਵਾਕ ਹੀ ਹੁੰਦੇ ਆ। ਕੁਛ ਸੋਚ ਲਓ ਮਾੜਾ ਮੋਟਾ ਯਾਰ। ਮੈਂ ਤਾਂ ਭੈਣਾਂ ਨੂੰ ਵੀ ਕਹਿੰਦਾ ਬੈਠੋ, ਜੇ ਹੋ ਸਕਦਾ ਆਪਣੀ ਤੰਬੂ ਵੀ ਲਾਣਾ ਪਵੇ ਤਾਂ ਤੰਬੂ ਵੀ ਲਾਉਣੇ ਆ, ਜੇ ਹੋ ਸਕਦਾ ਰਾਤ ਰੁਕਣਾ ਪਵੇ ਤਾਂ ਰਾਤ ਵੀ ਰੁਕਾਂਗੇ ਆਪਾਂ ਤਾਂ। ਸਾਨੂੰ ਕੋਈ ਇਤਰਾਜ਼ਗੀ ਨਹੀਂ, ਕਿਸੇ ਭੈਣ ਨੇ ਨਹੀਂ ਜਾਣਾ, ਕਿਸੇ ਭਰਾ ਨੇ ਨਹੀਂ ਜਾਣਾ, ਜਿੰਨੀ ਦੇਰ ਤੱਕ ਆਪਣੀ ਕੋਈ ਮਸਲਾ ਹੱਲ ਪੂਰਾ ਕਲੀਅਰ ਤੇ ਨਹੀਂ ਹੁੰਦਾ। ਮਸ਼ੀਨਾਂ ਕਿਹੜੀਆਂ ਕੁੜੀਏ ਪਾਕਿਸਤਾਨ ਤੋਂ ਵਾਪਸੀ ਆ ਗਈਆਂ ਹੈਗੀਆਂ, ਜੇ ਭੇਜਤੀਆਂ ਤਾਂ ਜਾਣੀਆਂ ਚਾਹੀਦੀਆਂ ਸੀਗੀਆਂ। ਐ ਮੇਰਾ ਡਰ ਕੇ ਨਾ ਰਹੀ ਜੋ। ਠੀਕ ਹੈ ਜੀ, ਪਹਿਲੀ ਗੱਲ ਤਾਂ ਮੈਂ ਕਹਿ ਰਿਹਾ ਪਬਲਿਕ ਹੱਥ ਖੜਾ ਕਰੇ ਵੀ ਆਪਾਂ ਪੂਰਾ ਸਹਿਯੋਗ ਦੇਵਾਂਗੇ, ਨਾਲ ਖੜੇ ਆ, ਡਟ ਕੇ ਖੜੇ ਆ ਜੀ। ਮਰਨਾ ਤਾਂ ਮਰਨਾ ਮਨਜ਼ੂਰ ਹੈ, ਗੋਲੀ ਖਾਣੀ ਤਾਂ ਗੋਲੀ ਖਾਣੀ ਵੀ ਮਨਜ਼ੂਰ ਹੈ। ਉਹ ਆਵਦੀ ਮਾਂ ਦਾ ਪੁੱਤ ਤੇ ਆਵਦੀ ਮਾਂ ਦੀ ਧੀ ਦਾ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਇੱਥੇ ਨਾਲ ਖੜੇ ਨਾ। ਇਹ ਵੇਖ ਲਓ, ਖੜੋਣਾ ਪੈਣਾ ਜੀ, ਸੱਚਾਈ ਪਿੱਛੇ ਖੜੋਣਾ ਪੈਂਦਾ ਹੈ ਜੀ।
ਫਿਰ ਮਸ਼ੀਨਾਂ ਰੋਕੀਏ, ਚਲੋ ਯਾਰ।
ਫਿਰ ਰੋਕੋ, ਸਾਰਾ ਕੁਝ ਰੋਕਾਂਗੇ ਜੀ।
ਚਲੋ ਰੋਕੋ ਫਿਰ ਯਾਰ, ਫਿਰ ਅੱਗੇ ਫਿਰ ਬਣੀ ਜਾਂਦਾ, ਉੱਥੋਂ ਬਣਾਈ ਜਾਂਦੇ, ਇੱਥੇ ਬੈਠੇ ਰਹੋ, ਉੱਥੋਂ ਬਣਾਈ ਜਾਂਦੇ ਨੇ, ਕੀ ਫਾਇਦਾ ਫਿਰ? ਚਲੋ ਚਲੋ ਫਿਰ ਰੋਕੋ ਯਾਰ। ਚੱਲ ਫਿਰ ਹਨਾ ਵੀ।
ਸਾਥੀਓ, ਮੈਦਾਨ ਛੱਡ ਕੇ ਨਹੀਂ ਜਾਣਾ ਕਿਸੇ ਨੇ। ਇਹ ਆਪਾਂ ਨੂੰ ਝੂਠੇ ਲਾਲੀਪਾਪ ਦਿੱਤੇ ਜਾ ਰਹੇ ਨੇ। ਆਪਾਂ ਨੂੰ ਕਹਿੰਦੇ ਨੇ ਵੀ ਤੁਸੀਂ।